ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਦੋ ਤਰ੍ਹਾਂ ਦੀ ਕੌਫੀ। ਇੱਕ ਕੌਫੀ ਆਪਾਂ ਬਣਾਵਾਂਗੇ ਮੂਸ ਕੌਫੀ, ਦੂਸਰੀ ਕੌਫੀ ਆਪਾਂ ਬਣਾਵਾਂਗੇ ਕੋਲਡ ਕੌਫੀ, ਜਿਹਦੇ ਵਾਸਤੇ ਆਪਾਂ 20 ਰੁਪਏ ਵਾਲਾ ਆਪਾਂ ਕੌਫੀ ਪਾਊਚ ਲਿੱਤਾ ਹੈ। ਇਹਨੂੰ ਹੁਣ ਆਪਾਂ ਮਿਕਸੀ ਵਾਲੇ ਆਪਾਂ ਜੱਗ ਵਿੱਚ ਪਾ ਦਿੰਦੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਚੀਨੀ। 4-5 ਚਮਚ ਆਪਾਂ ਚੀਨੀ ਦੇ ਪਾਵਾਂਗੇ। ਲਓ ਜੀ, ਤਕਰੀਬਨ ਆਪਾਂ 5 ਚਮਚ ਆਪਾਂ ਚੀਨੀ ਦੇ ਪਾਏ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਬਰਫ਼। ਲਓ ਜੀ, ਹੁਣ ਆਪਾਂ ਢੱਕਣ ਲਗਾ ਦਿੰਨੇ ਹਾਂ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰਦੇ ਹਾਂ ਮਿਕਸੀ 'ਚ। ਦੇਖੋ ਜੀ, ਜਦੋਂ ਆਪਾਂ ਇਹਨੂੰ ਮਿਕਸੀ ਵਿੱਚ ਆਪਾਂ ਗ੍ਰਾਈਂਡ ਕਰਨਾ ਕੌਫੀ ਨੂੰ, ਇਹਨੂੰ ਆਪਾਂ ਲਗਾਤਾਰ ਨਹੀਂ ਚਲਾਉਣਾ, ਆਪਾਂ ਰੁਕ ਰੁਕ ਕੇ ਚਲਾਣੀ ਹੈ। ਫਿਰ ਆਪਾਂ ਬੰਦ ਕਰ ਦਾਂਗੇ, ਫਿਰ ਆਪਾਂ ਔਨ ਕਰ ਦਾਂਗੇ। ਲਓ ਜੀ, ਆ ਚੈੱਕ ਕਰੋ, ਇੱਧਰ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਕਲਰ ਆਇਆ। ਆ ਦੇਖੋ, ਹੁਣ ਆਪਾਂ ਦੋਨੋਂ ਗਲਾਸ ਤਿਆਰ ਕਰਦੇ ਹਾਂ। ਆ ਦੇਖੋ, 2 ਚਮਚ ਪਾਵਾਂਗੇ ਆਪਾਂ ਕੋਲਡ ਕੌਫੀ ਵਾਸਤੇ, ਥੋੜਾ ਜਿਹਾ ਆਪਾਂ ਹੋਰ ਪਾ ਦਿੰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਬਰਫ਼। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਹੁਣ ਆਪਾਂ ਇਹਨੂੰ ਉੱਪਰੋਂ ਦੀ ਹਿਲਾ ਦਿੰਦੇ ਹਾਂ। ਲਓ ਜੀ, ਉੱਪਰੋਂ ਦੇ ਆਪਾਂ ਫੇਰ ਆਪਾਂ ਇੱਕ ਗਲਾਸ ਦੇ ਵਿੱਚ ਇੱਕ ਚਮਚ ਪਾ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਉੱਪਰ ਦੀ ਪਾਉਂਦੇ ਹਾਂ ਚਾਕਲੇਟ ਸਿਰਪ। ਆਹ ਦੇਖੋ ਜੀ, ਆਹ ਵਾਲਾ ਆਪਣੇ ਕੋਲ ਚਾਕਲੇਟ ਸਿਰਪ ਹੈ। ਕੋਲਡ ਕੌਫੀ ਬਣ ਕੇ ਤਿਆਰ ਹੈ। ਹੁਣ ਆਪਾਂ ਦੂਸਰਾ ਗਲਾਸ ਤਿਆਰ ਕਰਦੇ ਹਾਂ। ਲਓ ਜੀ, ਹੁਣ ਆਪਾਂ ਮੂਸ ਕੌਫੀ ਤਿਆਰ ਕਰਦੇ ਹਾਂ। ਆਹ ਦੇਖੋ, ਲਓ ਜੀ, ਹੁਣ ਆਪਾਂ ਜਿਹੜਾ ਆਪਾਂ ਮੂਸ ਕੌਫੀ ਦਾ ਆਪਾਂ ਕੱਪ ਤਿਆਰ ਕੀਤਾ, ਉਹਦੇ ਵਿੱਚ ਪਾਵਾਂਗੇ ਆਪਾਂ ਥੋੜੀ ਜਿਹੀ ਉੱਪਰੋਂ ਦੀ ਕੌਫੀ। ਆਹ ਦੇਖੋ। ਲਓ ਜੀ, ਮੂਸ ਕੌਫੀ ਬਣ ਕੇ ਵੀ ਤਿਆਰ ਹੈ, ਕੋਲਡ ਕੌਫੀ ਬਣ ਕੇ ਵੀ ਤਿਆਰ ਹੈ। ਬਣਦੀ ਵੀ ਬਹੁਤ ਸੌਖੇ ਤਰੀਕੇ ਨਾਲ ਹੈ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ।